ਗੱਲ ਕਰਦੇ ਹਾਂ Dev kharoud ਦੀ ਹੁਣੇ ਜਿਹੀ ਆਈ ਫਿਲਮ dakuaandamumda three ਵੇਖਣੀ ਚਾਹੀਦੀ ਆ ਜਾਂ ਨਹੀਂ, ਉਹਦੇ ਬਾਰੇ ਗੱਲ ਵੀ ਕਰਾਂਗੇ, ਸਾਰੀ ਗੱਲ ਕਰਾਂਗੇ। Akaal ਫਿਲਮ ਦਾ ਕੀ ਸਿਸਟਮ ਰਿਹਾ ਤੇ Tarsem Jassar ਦੀ ਜਿਹੜੀ ਫਿਲਮ ਸੀ Guru Nanak jahaj ਦੇ, ਉਹਦਾ ਕੀ ਸਿਸਟਮ ਰਿਹਾ। ਬੜੇ ਲੋਕਾਂ ਨੇ Akaal ਫਿਲਮ ਨੂੰ ਗਲਤ ਮਲਤ ਬੋਲਿਆ, ਉਹਨਾਂ ਨੇ ਕਿਹਾ ਵੀ ਇਹ ਨਕਲੀ ਦਾੜ੍ਹੀ ਲਾਈ ਆ ਜੀ, ਇਹ ਸਿੱਖ ਸਿੱਖੀ ਦਾ ਅਸਲੀ ਰੂਪ ਨਹੀਂ, ਇਹ ਸਿੱਖੀ ਨੂੰ ਠੇਸ ਲਾ ਰਿਹਾ। ਤਾਂ ਉਸ ਬੰਦੇ ਨੇ ਹਾਰ ਕੇ ਇਹ ਗੱਲ ਕਹਿਤੀ ਕਿ ਮੈਂ ਅੱਗੇ ਸੈਕਿੰਡ ਪਾਰਟ ਵੀ ਬਣਾਉਣਾ ਸੀ ਜਾਂ ਮੈਂ ਸਿੱਖੀ ਨੂੰ ਲੈ ਕੇ ਹੋਰ ਫਿਲਮਾਂ ਨਹੀਂ ਬਣਾਉਣੀਆਂ। ਮੇਰਾ ਇੱਕ ਕੁਐਸਚਨ ਆ ਵੀ ਜੇ ਤੁਹਾਨੂੰ ਲੱਗਦਾ ਸੀ Akaal ਫਿਲਮ ਦੇ ਵਿੱਚੋਂ ਗਲਤ ਸੀ ਬਹੁਤ ਕੁਛ ਜਾਂ ਕੁਛ ਵੀ ਗਲਤ ਸੀ, ਤਾਂ ਤੁਹਾਨੂੰ ਕੀ ਲੱਗਦਾ ਕਿਵੇਂ ਦੀ ਫਿਲਮ ਬਣਨੀ ਚਾਹੀਦੀ ਹੈ? ਸਿੱਖੀ ਦਾ ਪ੍ਰਚਾਰ, ਆਪਾਂ ਆਪਣੇ ਯੋਧਿਆਂ ਦਾ ਪ੍ਰਚਾਰ ਕਿੱਦਾਂ ਕਰ ਸਕਦੇ ਹਾਂ, ਆਪਾਂ ਕਿੱਦਾਂ ਲੋਕਾਂ ਨੂੰ ਦੱਸ ਸਕਦੇ ਹਾਂ ਕਿ ਸਾਡੇ ਯੋਧੇ ਸੀ, ਕਿਉਂਕਿ ਕਿਤਾਬਾਂ ਪੜ੍ਹਨੋਂ ਤੇ ਲੋਕ ਹਟ ਗਏ ਆ ਤੇ ਸਿਨੇਮਾ ਹੀ ਰਹਿ ਗਿਆ। ਤੇ ਸੋ ਤੁਸੀਂ ਦੱਸ ਸਕਦੇ ਹੋ ਆਪਣਾ ਵੀ Akaal ਫਿਲਮ ਮਾੜੀ ਸੀ, ਚਲੋ ਕੋਈ ਗੱਲ ਨਹੀਂ, ਪਰ Tarsem Jassar ਨੇ ਤਾਂ ਅਸਲੀ ਦਾੜ੍ਹੀ ਰੱਖੀ ਸੀ ਨਾ। Tarsem Jassar ਦੀ ਫਿਲਮ ਤਾਂ ਵੇਖਣ ਯੋਗ ਸੀ ਨਾ Guru Nanak jahaj, ਫਿਰ ਉਹ ਲੋਕਾਂ ਨੇ ਕਿਉਂ ਨਹੀਂ ਵੇਖੀ? ਫੋਰਨ ਕੰਟਰੀਆਂ ਦੇ ਵਿੱਚ ਲੋਕਾਂ ਨੇ ਬਹੁਤ ਜ਼ਿਆਦਾ ਜਾ ਜਾ ਕੇ ਉਸ ਫਿਲਮ ਨੂੰ ਵੇਖਿਆ, ਪਰ ਇੰਡੀਆ ਦੇ ਵਿੱਚ ਉਸ ਫਿਲਮ ਨੂੰ ਉਹ ਹੁੰਗਾਰਾ ਨਹੀਂ ਮਿਲ ਸਕਿਆ ਜਿਹੜਾ ਹੁੰਗਾਰਾ ਮਿਲਣਾ ਚਾਹੀਦਾ ਸੀ। ਹਾਰ ਕੇ Tarsem Jassar ਨੂੰ ਇੱਕ ਪੋਸਟ ਪਾਉਣੀ ਪਈ ਕਿ ਮੈਂ ਡੇਢ ਸਾਲ ਇਸ ਫਿਲਮ ਤੇ ਲਾਇਆ, ਆਪਣਾ ਆਪ ਨਿਛਾਵਰ ਕਰਨਾ ਪੈਂਦਾ, ਆਪਣਾ ਆਪ ਦੇਣਾ ਪੈਂਦਾ, ਪੂਰਾ ਝੋਂਕਣਾ ਪੈਂਦਾ ਹੈ, ਉਹ 'ਤੇ ਕੰਮ ਕਰਨਾ ਪੈਂਦਾ, ਮੈਂਟੈਲਿਟੀ ਬਣਾਉਣੀ ਪੈਂਦੀ, ਫਿਰ ਜਾ ਕੇ ਇੱਕ ਫਿਲਮ ਤਿਆਰ ਹੁੰਦੀ ਆ, ਜਿਹਦੇ ਲਈ ਉਹਨਾਂ ਨੇ ਪੂਰੀ ਟੀਮ ਨੇ, Tarsem Jassar ਨੇ ਖਾਸ ਕਰ ਬਹੁਤ ਜ਼ਿਆਦਾ ਮਿਹਨਤ ਕੀਤੀ ਸੀ। ਹਾਰ ਕੇ ਉਸ ਬੰਦੇ ਨੂੰ ਇਹ ਗੱਲ ਕਹਿਣੀ ਪਈ ਪੋਸਟ ਪਾ ਕੇ ਕਿ ਅੱਜ ਤੋਂ ਸ਼ੋਅ ਸ਼ੁਰੂ, ਹੁਣ ਮੈਨੂੰ ਸ਼ੋਅ ਲਾਉਣੇ ਪੈਣੇ ਆ ਤੇ ਫਲਾਣੀ ਫਲਾਣੀ ਜਗ੍ਹਾ ਤੇ ਮੇਰੇ ਸ਼ੋਅ ਹੋਣਗੇ। ਇਸ ਗੱਲ ਦਾ ਨਿਚੋੜ ਕੀ ਨਿਕਲਦਾ ਆ ਕੇ ਕਿ ਆਖਿਰ Tarsem Jassar ਨੂੰ ਇਹ ਪੋਸਟ ਕਿਉਂ ਪਾਉਣੀ ਪਈ ਤੇ ਉਹਨੂੰ ਸ਼ੋਅ ਕਿਉਂ ਲਾਉਣੇ ਪੈ ਰਹੇ ਆ, ਇਹਦੀ ਇਹਦਾ ਜਵਾਬ ਆਪਾਂ ਲੋਕਾਂ ਨੇ ਹੀ ਦੇਣਾ ਤੇ ਆਪਾਂ ਲੋਕ ਹੀ ਦੇ ਸਕਦੇ ਹਾਂ। ਜੇ Akaal ਮਾੜੀ ਸੀ ਤਾਂ Guru Nanak jahaj ਤਾਂ ਵਧੀਆ ਸੀ, ਫਿਰ ਉਹ ਕਿਉਂ ਨਹੀਂ ਵੇਖੀ? ਸਵਾਲ ਇਹ ਪੈਦਾ ਹੁੰਦਾ ਏ। ਬਾਕੀ ਦੂਜੀ ਗੱਲ, Dev kharoud ਦੀ ਆਈ ਫਿਲਮ dakuaandamumda three ਜ਼ਰੂਰ ਵੇਖਣੀ ਚਾਹੀਦੀ ਹੈ, ਕਿਉਂਕਿ ਉਹ ਫਿਲਮ ਬੜਾ ਕੁਝ ਸਿਖਾਉਂਦੀ ਆ। ਬੇਬਾਕ ਹੋ ਕੇ ਫਿਲਮ ਬਣਾਈ ਗਈ ਆ, ਜਿਹੜੀ ਕਿਤੇ ਨਾ ਕਿਤੇ ਇਹ ਸੋਚ ਸਕਦੇ ਹਾਂ ਆਪਾਂ, ਕਈ ਫਿਲਮਾਂ ਇਸ ਚੀਜ਼ ਨੂੰ ਮੁੱਖ ਰੱਖ ਕੇ ਬਣਾਈਆਂ ਜਾਂਦੀਆਂ ਕਿ ਸਰਕਾਰਾਂ ਨਾਲ ਵੀ ਉੱਧਰੋਂ ਉੱਧਰੋਂ ਦੋਵੇਂ ਪਾਸਿਓਂ ਪੱਖ ਰੱਖੇ ਜਾਣ, ਲੋਕਾਂ ਦਾ ਵੀ ਸਰਕਾਰਾਂ ਦਾ, ਪਰ ਇਹ ਫਿਲਮ ਬੇਬਾਕ ਹੋ ਕੇ ਨਿਡਰ ਹੋ ਕੇ ਬਣਾਈ ਗਈ ਹੈ। ਸਰਕਾਰਾਂ ਦਾ ਦੇ ਖਿਲਾਫ, ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਬੇਬਾਕ ਨਿਡਰ ਹੋ ਕੇ ਫਿਲਮ ਬੋਲਦੀ ਆ। ਤੇ ਇਹ ਫਿਲਮ ਇੱਕ punjab ਦੀ ਜਵਾਨੀ ਜਿਹੜੀ ਪੁੱਠੇ ਪਾਸੇ ਜਾ ਰਹੀ ਆ ਉੱਤੇ ਚਾਨਣਾ ਪਾਉਂਦੀ ਆ। ਤੇ ਇਹ ਫਿਲਮ ਦੀ ਕਹਾਣੀ ਕੁਛ ਥੋੜ੍ਹੀ ਬਹੁਤੀ ਇੱਦਾਂ ਕਿ ਇੱਕ ਮੁੰਡਾ ਜੋ ਬਾਕਸਰ ਬਣਨਾ ਚਾਹੁੰਦਾ ਤੇ ਉਹਨੂੰ ਫਿਰ ਚਿੱਟਾ ਵੇਚਣ ਵਾਲਿਆਂ ਵੱਲੋਂ, ਨਸ਼ਾ ਵੇਚਣ ਵਾਲਿਆਂ ਵੱਲੋਂ ਜਾਂ ਹੋਰ ਸਿਸਟਮ ਵੱਲੋਂ ਕਿੱਦਾਂ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਆਖਰ ਦੇ ਵਿੱਚ ਉਹ ਜਿੱਤ ਜਾਂਦਾ ਜਾਂ ਨਹੀਂ ਜਿੱਤਦਾ, ਉਹ ਸਿਸਟਮ ਉਹ ਫਿਲਮ ਵੇਖ ਕੇ ਪਤਾ ਲੱਗੂਗਾ, ਕਿਉਂਕਿ ਫਿਲਮ ਵੇਖ ਕੇ ਸਿਨੇਮਿਆਂ ਦੇ ਵਿੱਚ ਆਉਣੀ ਪਊਗੀ, ਤਾਂ ਕਰਕੇ ਫਿਲਮਾਂ ਦਾ ਜਿਹੜਾ ਮੁੱਲ ਆ ਉਹ ਪੈਂਦਾ ਹੈ। ਨਹੀਂ ਤਾਂ ਅਸੀਂ ਵਾਰ ਕੀ ਕਈ ਵਾਰ ਕੀ ਕਹਿੰਦੇ ਆ ਕਿ ਸਾਡਾ ਦੋਸਤ ਜੀ ਬਣਾ ਲਿਆ ਸੀ ਵੀਡੀਓ ਫੋਨ ਤੇ ਸਿਨੇਮੇ 'ਚ ਜਾ ਕੇ ਅਸੀਂ ਉੱਥੋਂ ਵੇਖ ਲਈ, ਅਸੀਂ YouTube ਤੋਂ ਡਾਊਨਲੋਡ ਕਰਤੀ, ਕਿਸੇ ਨੇ ਪਾਤੀ, ਕਿਸੇ ਫਲਾਣੇ ਐਪ ਤੋਂ ਵੇਖ ਲਈ, ਉਹ ਗੱਲਾਂ ਗਲਤ ਆ। ਸਿਨੇਮਾ ਜੇ ਬਚਾਉਣਾ ਪੰਜਾਬੀ ਸਿਨੇਮੇ ਨੂੰ, ਇਸ ਟਾਈਮ ਦਰਸ਼ਕਾਂ ਦੀ ਬਹੁਤ ਜ਼ਿਆਦਾ ਲੋੜ ਆ। ਜੇ ਸਿਨੇਮਾ ਬਚਾਉਣਾ ਤਾਂ ਇਸ ਚੀਜ਼ ਤੇ ਸਾਨੂੰ ਕੰਮ ਕਰਨਾ ਪਊਗਾ। ਕਈ ਲੋਕ ਬੋਲਦੇ ਆ ਕਿ ਫਲਾਣੇ ਮੁੱਦੇ ਤੇ ਫਲਾਣਾ ਬੰਦਾ ਕਿਉਂ ਨਹੀਂ ਬੋਲਿਆ। ਇੱਕੋ ਬੰਦਾ ਸਾਰੇ ਮੁੱਦਿਆਂ ਤੇ ਬੋਲ ਨਹੀਂ ਸਕਦਾ, ਕਿਉਂਕਿ ਪੰਜਾਬ ਦੇ ਵਿੱਚ ਮੁੱਦੇ ਬਹੁਤ ਜ਼ਿਆਦਾ ਵੱਧ ਚੁੱਕੇ ਆ, ਜਿਨ੍ਹਾਂ ਤੇ ਗੱਲ ਕਰਨੀ ਹਰੇਕ ਬੰਦੇ ਦਾ ਫਰਜ਼ ਆ, ਹਰੇਕ ਨੌਜਵਾਨ ਦਾ ਫਰਜ਼ ਆ। ਸੋ ਸਾਰਿਆਂ ਨੂੰ ਸਾਨੂੰ ਉਸ ਪਾਸੇ ਹੋਣਾ ਪਊਗਾ। ਬਾਕੀ ਉਹ ਫਿਲਮ ਅੱਜ ਦੇ ਹਾਲਾਤਾਂ ਦੇ dakuaandamumda three ਅੱਜ ਦੀ ਜਨਰੇਸ਼ਨ ਤੇ, ਅੱਜ ਦੇ ਹਾਲਾਤਾਂ ਤੇ, ਅੱਜ ਦੀ ਸੱਚਾਈ ਨੂੰ ਬਿਆਨ ਕਰਦੀ ਫਿਲਮ, ਅੱਜ ਦੇ ਸਿਸਟਮ ਨੂੰ, ਅੱਜ ਦੇ ਨਸ਼ਾ ਤਸਕਰਾਂ ਨੂੰ ਬਿਆਨ ਕਰਦੀ ਫਿਲਮ ਆ। ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਵਧੀਆ ਲੱਗੂਗੀ। Dev kharoud, ਬਾਣੀ ਸੰਧੂ, ਹੋਰ ਵੀ ਕਈ ਐਕਟਰਾਂ ਨੇ ਆਪਣਾ ਬਿਹਤਰ ਕਿਰਦਾਰ ਜਿਹੜਾ ਨਿਭਾਇਆ, ਪਰ Dev kharoud ਦੀ ਨੇ ਆਪਣਾ ਸਾਰਾ ਕੁਝ ਇਸ ਫਿਲਮ ਨੂੰ ਦੇ ਦਿੱਤਾ। ਸੋ ਵੇਖਣ ਜ਼ਰੂਰ ਜਾਇਓ, ਤਾਂ ਹੀ ਫਿਲਮਾਂ ਸਕਸੈਸ ਹੋਣਗੀਆਂ। ਤੇ ਕਾਮਨਾ ਕਰਦੇ ਹਾਂ ਕਿ ਤੁਸੀਂ ਸਾਰੇ ਫਿਲਮ ਵੇਖੋਗੇ, ਫਿਲਮ ਕਾਮਯਾਬ ਹੋਊਗੀ ਤੇ ਡਾਕੂਆਂ ਦਾ ਮੁੰਡਾ ਚਾਰ ਹੋਰ ਵੀ ਬਿਹਤਰ ਤੇ ਵਧੀਆ ਬਣ ਕੇ ਆਊਗੀ, ਤੇ ਜੇ ਤੁਸੀਂ ਪਸੰਦ ਕਰੋਗੇ ਉਹ ਤਾਂ ਹੀ ਹੋਊਗਾ। ਧੰਨਵਾਦ।